ਸੂਖੋ ਟਲ ਗੁਰ ਸੇਵੀਐ ਅਹਨ ਸੁਸਹਿਜ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤਖੁ ਸੰਦੀ ਨੂਰ ਅਰਸਹਿ ਕੁਰਸਹੁ ਤਉ ਦੇ ਰਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹਾਂਗ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਸਜਣ ਸੱਚ ਪਾਤਸ਼ਾਹ ਹੁ ਸਿਰ ਸਾਹਾਂ ਦਾ ਜਿਸੁ ਪਾਸੁ ਬਹਿਠਿ ਆਂ ਸੋਹੀਐ ਸਭਨਾ ਦਾ ਸਤਨਾਮ ਸ੍ਰੀ ਵਾਹਿਗੁਰੂ ਬਾਹਬਾ ਜੀ ਤਨ ਅਸਰੀ ਮਹਲਾ ਪਹਿਲਾ ਘਰ ਦੂਜਾ ਅਸ਼ਟਪਦੀਆ ਇਕ ਸਤ ਗੁਰ ਪਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਰ ਰਸ ਚੋਗ ਤੁਘੇ ਪ੍ਰਭ ਭਾਵੈ ਸਰਵਰਮਹ ਹੰਸ ਪ੍ਰਾਨਪਤ ਪਾਵੈ ਗੁਰਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਹਰ ਰਸ ਚੋਗ ਚੁਗਹਿ ਪ੍ਰਭ ਭਾਵੈ ਸਰਗਰ ਮਹਾਂਸਾ ਪ੍ਰਾਨ ਪਤ ਪਾਵੈ ਕਿਆ ਬਗ ਬਪੜਾ ਛਪੜੀ ਨਾਹੀ ਕੀਟੜ ਡੂਬੈ ਮਾਲਨਾਂ ਜਾਏ ਰਹਾਓ ਰੱਖ ਰੱਖ ਚਰਨ ਧਰੇ ਵਿਚਾਰੀ ਦਬਦਾ ਛੋੜ ਭੈ ਨਰੰਕਾਰੀ ਮੋਕਤ ਪਦਾਰਥ ਹਰ ਰਸ ਚਾਖੀ ਆਵਣ ਜਾਣ ਰਹੀ ਗੁਰ ਰਾਖੀ ਸਰਵ ਰਹੰਸਾ ਸ਼ੋਡਨਾ ਜਾਈ ਪ੍ਰੀਮ ਭਗਤ ਕਰ ਸਹਜ ਸਮਾ ਸਰਵਰਮਹ ਹਾਂਸ ਹੰਸੁ ਮਹ ਸਾਗਰ ਅਕਥ ਕਥਾ ਗੁਰ ਬਚਨੀ ਆਦਰਾ ਸੁੰਨ ਮੰਡਲ ਇਕ ਜੋਗੀ ਬੈਸੀ ਨਾਰਨਾ ਪਰਖ ਕਹੋ को कसे त्रिपावन ज्योत सुर नर नाथ सच्चे शरण आए आनंद नाथ अदारी गोरमुख भगत सहज बीचारी ਭਗੋ ਤੋ ਬੱਛਾ ਲਾ ਭਾਏ ਕਾਟਨ ਹਾਰੇ ਹਮ ਮੰ ਮਾਰ ਮਿਲੇ ਪਗ ਧਾਰੇ ਅਨਕ ਜਤਨ ਕਰ ਕਾਲ ਸੰਪਾਈ ਮਰਨ ਲਿਖਾਈ ਮੰਡਲ ਮਹਾਈ ਜਨਮ ਪਦਾਰਥ ਦੁਬ ਦਾਖੋਵਾ ਆਪਨ ਤੀਨਸ ਪ੍ਰਾਮਾ ਪ੍ਰਮ ਰੋਬਾ ਕਹਤਾ ਪੜਤਾ ਸੁਣਤਾ ਏਕਾ ਧੀਰਜਾ ਧਰਮ ਧਰਣੀ ਧਰਟੇ ਕਾ ਜਤ ਸਤ ਸੰਜਮ ਅਰਦਾਸਮਾਈ ਤਉਥੇ ਪਾਦ ਕਉ ਜੀ ਮਨ ਪਤਿਆ ਸਾਚੇ ਨਿਰਮਲ ਮੈਲ ਨਹ ਲਾਗਾ ਗੁਰ ਕਾ ਸ਼ਬਦ ਭਰਮ ਭਾਉ ਭਾਗਨ ਸੂਰਤ ਮੂਰਤ ਆਦਨੂਪਾ ਨਾਨਕ ਜਾਚ ਸਾਚ ਸਰੂਪ ਸੂਰਤ ਮੂਰਤ ਆਦ ਅਨੂਪ ਨਾਨਕ ਜਾਚ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ